ਮਾਸਟਰ ਕੇਡਰ ਤੇ ਲੈਕਚਰਰ ਭਰਤੀ ਵਾਸਤੇ ਨਾ ਇੱਕ ਜਿਹੜਾ ਨੋਟਿਸ ਵਾਇਰਲ ਹੋ ਰਿਹਾ, ਕਹਿਣ ਦਾ ਮਤਲਬ ਇੱਕ ਆਰਟੀਕਲ ਵਾਇਰਲ ਹੋ ਰਿਹਾ, ਜਿਹਦੇ ਵਿੱਚ ਤੁਸੀਂ ਦੇਖਦੇ ਹੋ ਕਿ ਬਿਆਸੀ ਸੌ ਸੈਂਤੀ ਪੋਸਟਾਂ ਮਾਸਟਰ ਕੇਡਰ, ਅੱਠ ਸੌ ਚੌਂਹਠ ਪੋਸਟਾਂ ਲੈਕਚਰਾਰ ਤੇ ਉਮਰ ਹੱਦ ਛੋਟ ਵੀ ਤੇ ਪਚਵੰਜਾ ਪਰਸੈਂਟ ਸ਼ਰਤ ਰੱਦ। ਨਾਲ ਹੀ ਇੱਕ ਤੁਸੀਂ ਆ ਅੱਜ ਦੀ ਜਿਹੜੀ ਅੱਜ ਦੀ ਤਰੀਕ ਦੇ ਵਿੱਚ ਇੱਕ ਫੋਟੋ ਦੇਖ ਸਕਦੇ ਹੋ, ਭਾਵ ਤਿੰਨ ਜਨਵਰੀ ਆਪਾਂ ਕਹਿ ਸਕਦੇ ਹਾਂ ਅੱਜ। ਇੱਕ ਸੈਕਿੰਡ ਦੇਖ ਚੈੱਕ ਕਰ ਲਈਏ ਡੇਟ ਆਪਾਂ ਕਿੰਨੀ ਹੈਗੀ ਆ, ਤਿੰਨ ਜਨਵਰੀ। ਹਾਂ, ਤਿੰਨ ਜਨਵਰੀ ਦੀ ਇੱਕ ਜਿਹੜੀ ਇਹ ਫੋਟੋ ਹੈਗੀ ਆ, ਤੁਸੀਂ ਚੈੱਕ ਕਰ ਸਕਦੇ ਹੋ ਤੁਹਾਡੇ ਸਾਹਮਣੇ ਕਿ ਤਿੰਨ ਜਨਵਰੀ ਨੂੰ ਜਿਹੜੇ ਐਜੂਕੇਸ਼ਨ ਮਿਨਿਸਟਰ ਲਾਈਵ ਹੋਏ ਨੇ, ਠੀਕ ਹੈ। ਹੁਣ ਦੂਸਰੇ ਪਾਸੇ ਸਾਡੇ ਕੋਲੇ ਇੱਕ ਵਾਲਾ ਆਹ ਚੀਜ਼ ਜਿਹੜੀ ਵਾਇਰਲ ਹੋ ਰਹੀ ਹੈ, ਬਹੁਤ ਸਾਰੇ ਸਟੂਡੈਂਟ ਜਿਹੜੇ ਕਮੈਂਟ ਕਰਕੇ ਪੁੱਛ ਰਹੇ ਨੇ, ਇਹ ਚੀਜ਼ ਨੂੰ WhatsApp 'ਤੇ ਭੇਜ ਕੇ ਪੁੱਛ ਰਹੇ ਨੇ ਕਿ ਇਹ ਅਸਲ ਦੇ ਵਿੱਚ ਹੈ ਕੀ ਆ। ਅਸਲ ਦੇ ਵਿੱਚ ਵੀ ਇਹ ਇੱਕ ਵਿਅੰਗ ਹੈ, ਵਿਅੰਗਾਤਮਕ ਆਰਟੀਕਲ ਆਪਾਂ ਕਹਿ ਸਕਦੇ ਹਾਂ, ਕਿਸੇ ਵੱਲੋਂ ਲਿਖਿਆ ਗਿਆ, ਕਿਸੇ ਯੂਨੀਅਨ ਦੇ ਨੁਮਾਇੰਦੇ ਵੱਲੋਂ। ਇਹਦੇ ਵਿੱਚ ਹੈ ਕੀ ਹੈ ਵੀ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਵੀ ਇਹ ਸੱਚ ਕਿਉਂ ਨਹੀਂ ਹੈਗਾ ਜਿਹੜਾ ਇਹ ਲਿਖਿਆ ਹੋਇਆ, ਠੀਕ ਹੈ, ਜਿਹੜਾ ਨੋਟਸ ਲਿਖਿਆ ਹੈ ਸੱਚ ਕਿਉਂ ਨਹੀਂ ਹੈ। ਬਹੁਤ ਸਾਰੇ ਤਾਂ ਪਹਿਲਾਂ ਧਿਆਨ ਨਾਲ ਪੜ੍ਹਦੇ ਨਹੀਂ, ਪਹਿਲਾਂ ਤਾਂ ਪ੍ਰੋਪਰ ਇਹਨੂੰ ਜਦੋਂ ਪੜ੍ਹੋਗੇ ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਇਹ ਸੱਚ ਨਹੀਂ ਹੈਗਾ। ਅਸਲ ਦੇ ਵਿੱਚ ਇਸ ਤਰ੍ਹਾਂ ਦੀਆਂ ਕੋਈ ਕਿਸੇ ਤਰ੍ਹਾਂ ਦੀਆਂ ਕੋਈ ਪੋਸਟਾਂ ਨਹੀਂ ਆ ਰਹੀਆਂ, ਤੁਹਾਨੂੰ ਸਬੂਤ ਵੀ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਦੇਖੋ, ਸੈਂ ਬਿਆਸੀ ਸੌ ਸੈਂਤੀ ਪੋਸਟਾਂ ਮਾਸਟਰ ਕੇਡਰ, ਅੱਠ ਸੌ ਚੌਂਹਠ ਮਾਸਟਰ ਕੇਡਰ ਪੋਸਟਾਂ Lecturer ਕੇਡਰ। ਅਤੇ Lecturer ਕੇਡਰ ਵਾਸਤੇ ਇੱਕ ਹੋਰ ਜਿਹੜੀ ਤੁਹਾਨੂੰ ਗੱਲ ਦੱਸਣ ਜਾ ਰਹੇ ਹਾਂ, ਸੁਣਨ ਚ ਆ ਰਹੀ ਹੈ, ਉਪਰੋਕਤ ਕਹਿੰਦੇ ਉਮਰ ਹੱਦ ਜਿਹੜੀ ਛੋਟ ਦਿੱਤੀ ਜਾਊਗੀ, ਜਿਹੜੀ ਉਮਰ ਵੱਧ ਤੇ ਹਨ ਜਿਹੜੇ ਚਲੇ ਗਏ, ਪਚਵੰਜਾ ਪਰਸੈਂਟ ਕਹਿੰਦੇ ਰੱਦ ਕੀਤੀ ਜਾਊ। ਅਸਲ ਦੇ ਵਿੱਚ ਇਹਨੂੰ ਜਦੋਂ ਪੂਰਾ ਪੜ੍ਹਾਂਗੇ, ਇਹਦੇ ਵਿੱਚ ਲਿਖਿਆ ਕੀ ਹੈ, ਕਹਿੰਦੇ ਬਹੁਤ ਖੁਸ਼ੀ ਹੈ ਇਹ ਖਬਰ ਆਈ ਤਾਂ, ਪਰ ਜਿਉਂ ਹੀ ਕਹਿੰਦੇ ਅੱਖ ਖੁੱਲ੍ਹੀ ਕਿ ਪੱਕੇ ਮੋਰਚੇ ਤੰਬੂ 'ਤੇ ਲੱਗੇ ਹੋਏ ਨੇ, ਠੀਕ ਹੈ, ਤਰਪਾਲ ਰਾਹੀਂ ਕਣੀਆਂ ਵੱਜ ਰਹੀਆਂ, ਸਵੇਰ ਦੇ ਤਿੰਨ ਵਜੇ ਆ, ਠੀਕ ਹੈ, ਠੱਕਾ ਚੱਲ ਰਿਹਾ, ਚਿਹਰਿਆਂ 'ਤੇ ਠੁਰ ਠੁਰ ਕਰਦਾ ਮਤਲਬ ਇਹ ਸਿਸਟਮ ਆ ਰਿਹਾ ਹੈ ਨਾ। ਅਤੇ ਕਹਿਣ ਦਾ ਮਤਲਬ ਵੀ ਅਸਲ ਦੇ ਵਿੱਚ ਇਹ ਯੂਨੀਅਨ ਵੱਲੋਂ ਇੱਕ ਆਰਟੀਕਲ ਬਣਾਇਆ ਗਿਆ ਸੀ ਕਿ ਸਾਨੂੰ ਇੱਦਾਂ ਇੱਕ ਸੁਪਨਾ ਹੀ ਆਇਆ ਕਿ ਵੀ ਪੋਸਟਾਂ ਆ ਰਹੀਆਂ ਨੇ, ਵੀ ਇੰਨੀਆਂ ਪੋਸਟਾਂ ਆਉਣਗੀਆਂ, ਪਰ ਅਸਲ ਦੇ ਵਿੱਚ ਇਹ ਅਜਿਹਾ ਨਹੀਂ ਹੈ। ਅਸਲ ਦੇ ਵਿੱਚ ਪ੍ਰੋਟੈਸਟ ਕਰਨਾ ਹੀ ਪੈਣਾ। ਹੁਣ ਆਹ ਤੁਹਾਨੂੰ ਮੈਂ ਦੱਸਾਂ ਸੱਚਾਈ ਕਿਵੇਂ ਵੀ ਇਹ ਫੇਕ ਕਿਵੇਂ ਨੇ ਇਹ ਚੀਜ਼ਾਂ। ਵੈਸੇ ਤਾਂ ਲਿਖੀ ਹੋਈ ਸੀ ਵੀ ਇੱਕ ਵਿਅੰਗਾਤਮਕ ਪੋਸਟ ਬਣਾਈ ਸੀ, ਆਰਟੀਕਲ ਬਣਾਇਆ ਹੋਇਆ ਸੀ। ਅੱਜ ਦੀ ਇਹ ਜਿਹੜੀ ਲਾਈਵ ਲਗਭਗ ਪੰਜ ਤੋਂ ਸੱਤ ਮਿੰਟ, ਮਤਲਬ ਸ਼ਾਇਦ ਦਸ ਮਿੰਟ ਲਾਈਵ ਹੋਏ ਹੋਣੇ ਐਜੂਕੇਸ਼ਨ ਮਿਨਿਸਟਰ, ਤਾਂ ਉਹਨਾਂ ਨੇ ਇੱਕ ਥਾਂ ਵੀ ਕਿਤੇ ਮਾਸਟਰ ਕੇਡਰ, Lecturer ਕੇਡਰ ਜਾਂ ਪਚਵੰਜਾ ਪਰਸੈਂਟ ਨੂੰ ਰੱਦ ਕਰਨ ਦੀ ਜਾਂ ਉਮਰ ਹੱਦ ਦੀ ਕਿਤੇ ਵੀ ਕੋਈ ਅਜਿਹੀ ਗੱਲ ਨਹੀਂ ਕੀਤੀ। ਇਸ ਕਰਕੇ ਜੇ ਤੁਸੀਂ ਆਪਣੀਆਂ ਮੰਗਾਂ ਪੂਰੀਆਂ ਕਰਵਾਉਣਾ ਚਾਹੁੰਦੇ ਹੋ, ਮਾਸਟਰ ਕੇਡਰ ਦੀ ਭਰਤੀ ਲੈਣਾ ਚਾਹੁੰਦੇ ਹੋ, ਲੈਕਚਰਰ ਦੀ ਭਰਤੀ ਲੈਣਾ ਚਾਹੁੰਦੇ ਹੋ, ਤਾਂ ਤੁਹਾਨੂੰ ਵੀ ਜੋ ਵੀ ਯੂਨੀਅਨ ਕੰਮ ਕਰ ਰਹੀਆਂ ਮਾਸਟਰ ਕੇਡਰ ਲੈਕਚਰਰ ਵਾਸਤੇ, ਉਹਨਾਂ ਦੇ ਜਦੋਂ ਵੀ ਜਿਸ ਸਮੇਂ ਪ੍ਰੋਟੈਸਟ ਹੁੰਦੇ ਆ ਤਾਂ ਉਹਨਾਂ ਦਾ ਤੁਹਾਨੂੰ ਸਾਥ ਦੇਣਾ ਹੀ ਪੈਣਾ। ਫਿਰ ਹੀ ਤੁਹਾਡੇ ਹੱਥ 'ਚ ਜਿਹੜਾ ਕੁਛ ਆਉਣਾ, ਫਿਰ ਹੀ ਤੁਹਾਡੀਆਂ ਡਿਗਰੀਆਂ ਦਾ, ਤੁਹਾਡੇ ਪੀ ਐਚ ਡੀ ਪਾਸ ਦਾ, ਤੁਹਾਡੇ ਕੋਚਿੰਗ ਸੈਂਟਰਾਂ 'ਚ ਮਿਹਨਤ ਕੀਤੀ ਦਾ ਮੁੱਲ ਪੈਣਾ ਹੈਗਾ। ਅਤੇ ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਦੱਸ ਦਈਏ।
ਇਸ ਸਰਕਾਰ ਨੇ ਚਾਰ ਸਾਲਾਂ ਦੇ ਵਿੱਚ ਇੱਕ ਵੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਭਰਤੀ ਨਵੀਂ ਨਹੀਂ ਕੱਢੀ। ਪਿਛਲੀ ਸਰਕਾਰ ਦੀਆਂ ਹੀ ਜਿਹੜੀਆਂ ਕਾਂਗਰਸ ਸਰਕਾਰ ਵੇਲੇ ਪੋਸਟਾਂ ਆਈਆਂ ਹੋਈਆਂ ਸੀ, ਉਹਨਾਂ ਨੂੰ ਇਹ ਪੂਰਾ ਕਰ ਰਹੇ ਨੇ। ਇਹਨਾਂ ਨੇ ਕੋਈ ਵੀ ਨਵੀਂ ਭਰਤੀ ਨਹੀਂ ਸਿਰਜੀ। ਸੋ ਇਹ ਸਰਕਾਰ ਤੁਹਾਨੂੰ ਪਤਾ ਵੀ ਸਿੱਖਿਆ ਦੇ ਨਾਂ 'ਤੇ ਅਤੇ ਸਿਹਤ ਸਹੂਲਤਾਂ ਦੇ ਨਾਂ 'ਤੇ ਆਈ ਸੀ, ਪਰ ਸਿੱਖਿਆ ਦੇ ਵਿੱਚ ਕਿਤੇ ਨਾ ਕਿਤੇ ਨਵੀਂ ਭਰਤੀ ਨਾ ਮਾਸਟਰ ਕੇਡਰ ਦੀ, ਨਾ ਈ ਟੀ ਟੀ ਕੇਡਰ ਦੀ ਅਤੇ ਨਾ ਹੀ Lecturer Cadre ਦੀ, ਨਾ ਹੀ ਕੋਈ ਪ੍ਰੋਫੈਸਰਾਂ ਦੀ, ਕਿਸੇ ਤਰ੍ਹਾਂ ਦੀ ਜਿਹੜੀ ਨਵੀਂ ਭਰਤੀ ਨਹੀਂ ਕੱਢੀ ਗਈ। ਸੋ ਪਹਿਲਾਂ ਨਾਲੋਂ ਜਿਹੜਾ ਇੱਕ ਨਵੇਂ ਰੂਲ ਜਿਹੜੇ ਲਾਗੂ ਕਰਕੇ ਬਹੁਤ ਸਾਰਿਆਂ ਨੂੰ ਬੇਰੁਜ਼ਗਾਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਸੋ ਤੁਸੀਂ ਕਿਵੇਂ ਜਾਣਦੇ ਹੋ ਇਸ ਸਰਕਾਰ ਦੇ ਵਿੱਚ ਐਜੂਕੇਸ਼ਨ 'ਚ ਕਿੰਨੀਆਂ ਕੁ ਭਰਤੀਆਂ ਆ ਗਈਆਂ? ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ। ਸੋ ਜੁੜੇ ਰਹੋ ਚੈਨਲ ਦੇ ਨਾਲ, ਬਿਲਕੁਲ ਸਹੀ ਤੇ ਸਟੀਕ ਜਾਣਕਾਰੀ ਵਾਸਤੇ ਤੁਹਾਨੂੰ ਜਿਹੜਾ ਹਰ ਇੱਕ ਜਾਣਕਾਰੀ ਮਿਲਦੀ ਰਹਿਣੀ ਹੈ। ਮਾਸਟਰ ਕੇਡਰ ਪੰਜਾਬੀ ਐਸ ਐਸ ਟੀ ਦੀ ਤਿਆਰੀ ਕਰ ਰਹੇ ਹੋ, ਪੀ ਐਸ ਟੀ ਦੀ ਤਿਆਰੀ ਕਰ ਰਹੇ ਹੋ, ਤਾਂ ਆਪਣੇ ਚੈਨਲ ਨੂੰ ਫੋਲੋ ਕਰ ਸਕਦੇ ਹੋ। ਧੰਨਵਾਦ।